ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ ਜੀ, ਫਤਿਹ ਗਜਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਕਲਗੀਧਰ ਦੇ ਦੁਲਾਰੇ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਘਰਿਆਂ ਦੇ ਘਰ, ਧੀਆਂ ਦੇ ਰਖਵਾਲੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਤਿਨਾਂ ਨੂੰ ਵਡਿਆਉਣਾ, ਤਿਨਾਂ ਨੂੰ ਧੰਨ ਕਹਿਣ ਦੇ ਨਾਲ ਬੜੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਜੇ ਕੋਈ ਕਹਿੰਦਾ ਏ ਕਿ ਮੇਰਾ ਮਨ ਬਾਣੀ ਪੜ੍ਹਨ ਦੇ ਵਿੱਚ ਨਹੀਂ ਲੱਗਦਾ, ਮੇਰਾ ਮਨ ਨਹੀਂ ਕਰਦਾ ਬਾਣੀ ਪੜ੍ਹਨ ਨੂੰ, ਜਾਂ ਬਾਣੀ ਪੜ੍ਹਦੇ ਹਾਂ ਮਨ ਭਟਕਦਾ ਏ। ਸਾਧ ਸੰਗਤ ਜੀ, ਬਾਣੀ ਪੜ੍ਹਨ ਤੋਂ ਪਹਿਲਾਂ 5 ਮਿੰਟ ਜਪ ਲੈਣਾ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਐਦਾਂ ਜਪ ਲੈਣਾ ਤੇ ਜਪਣ ਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਮਨ ਭਟਕਣਾ ਦੇ ਵਿੱਚ ਹੁੰਦਾ ਏ, ਜਿਹੜਾ ਮਨ ਥਾਂ ਥਾਂ 'ਤੇ ਭਟਕ ਰਿਹਾ ਹੁੰਦਾ ਏ, ਵਿਕਾਰਾਂ ਵੱਲ ਭੱਜਦਾ ਏ, ਉਹ ਮਨ ਇੱਕਦਮ ਜਿਹੜਾ ਏ ਇਕਾਗਰ ਹੋਣਾ ਸ਼ੁਰੂ ਹੋ ਜਾਂਦਾ ਏ। ਕੁਛ ਦਿਨ ਇਹ ਚੀਜ਼ ਦਾ ਪ੍ਰੈਕਟੀਕਲ ਕਰਕੇ ਦੇਖੋ ਤੇ ਜਿਹੜਾ ਇਹਦਾ ਰਿਜ਼ਲਟ ਮਿਲੇਗਾ ਪੋਜ਼ੀਟਿਵ ਹੀ ਮਿਲੇਗਾ ਕਿ ਬਾਣੀ ਪੜ੍ਹਨ ਨੂੰ ਵੀ ਮਨ ਕਰੇਗਾ, ਬਾਣੀ ਪੜ੍ਹਨ ਦੇ ਵਿੱਚ ਮਨ ਵੀ ਲੱਗੇਗਾ, ਮਨ ਡੋਲੇਗਾ ਨਹੀਂ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਕਾਰਜ ਵੀ ਰਾਸ ਹੁੰਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਬਾਣੀ ਪੜ੍ਹਨੀ ਜ਼ਰੂਰੀ ਹੈ ਤੇ ਬਾਣੀ ਜਿਹੜੀ ਉਹ ਵੀ ਸ਼ਰਧਾ ਦੇ ਨਾਲ, ਮਨ ਨੂੰ ਇਕਾਗਰ ਕਰਕੇ, ਮਨ ਨੂੰ ਡੁਲਾਏ ਬਿਨਾਂ ਜੇ ਇੱਦਾਂ ਬਾਣੀ ਪੜ੍ਹੀ ਜਾਵੇ ਤੇ ਫਿਰ ਬਾਣੀ ਦਾ ਲਾਭ ਵੀ ਪ੍ਰਾਪਤ ਹੁੰਦਾ ਹੈ ਤੇ ਬਾਣੀ ਦਾ ਜਿਹੜਾ ਅਰਥ ਹੈ ਉਹ ਵੀ ਮਨ ਦੇ ਵਿੱਚ, ਹਿਰਦੇ ਦੇ ਵਿੱਚ ਬੈਠਦਾ ਹੈ। ਪਰ ਜੇ ਉੱਪਰੋਂ ਉੱਪਰੋਂ ਅਸੀਂ ਬਾਣੀ ਪੜ੍ਹੀ ਜਾਂਦੇ ਹਾਂ, ਮਨ ਦੀ ਭਟਕਣਾ ਵੀ ਖਤਮ ਨਹੀਂ ਹੁੰਦੀ, ਮਨ ਕਿਤੇ ਹੋਰ ਭੱਜਾ ਫਿਰਦਾ ਏ, ਮੁੱਖ ਤੋਂ ਅਸੀਂ ਬਾਣੀ ਪੜ੍ਹ ਰਹੇ ਹੁੰਦੇ ਹਾਂ ਤੇ ਸਾਧ ਸੰਗਤ ਜੀ ਫਿਰ ਲਾਭ ਪ੍ਰਾਪਤ ਨਹੀਂ ਹੁੰਦਾ। ਫਿਰ ਅਸੀਂ ਤਾਂ ਹੀ ਉਹਨਾਂ ਸ਼ੱਕ ਦੇ ਘੇਰਿਆਂ 'ਚ, ਸ਼ੰਕੇ ਦੇ ਘੇਰਿਆਂ 'ਚ ਆਉਂਦੇ ਹਾਂ ਕਿ ਬਾਣੀ ਤੇ ਕੇਵਲ ਸ਼ਬਦ ਨੇ, ਸ਼ਬਦ ਵਿੱਚ ਕੀ ਸ਼ਕਤੀ ਹੋ ਸਕਦੀ ਹੈ। ਪਰ ਸਾਧ ਸੰਗਤ ਜੀ, ਗੁਰਬਾਣੀ ਤੇ ਗੁਰਮਤਿ ਦਾ ਇਹੀ ਸਿਧਾਂਤ ਹੈ ਤੇ ਗੁਰਬਾਣੀ ਵਾਰ-ਵਾਰ ਕਹਿੰਦੀ ਹੈ ਕਿ ਜਿਹੜੀ ਧਰਤੀ ਹੈ, ਕੁੱਲ ਬ੍ਰਹਿਮੰਡ ਦੀ ਜਿਹੜੀ ਉਤਪਤੀ ਹੈ, ਸ਼ਬਦ ਤੋਂ ਹੋਈ ਹੈ। ਸ਼ਬਦ ਤੋਂ ਹੀ ਇਹ ਸਾਰਾ ਕੁੱਲ ਬ੍ਰਹਿਮੰਡ ਜਿਹੜਾ ਆ ਪ੍ਰਗਟ ਹੋਇਆ ਹੈ ਤੇ ਸ਼ਬਦ ਦੇ ਵਿੱਚ ਬੜੀ ਸ਼ਕਤੀ ਹੈ। ਹੁਣ ਉਹ ਸ਼ਬਦ ਗੁਰਬਾਣੀ ਦੇ ਹੋਣ ਤੇ ਕੱਲਾ ਕੱਲਾ ਸ਼ਬਦ ਜਿਹੜਾ ਹੈ ਨਾ, ਕੁੱਲਾਂ ਨੂੰ ਤਾਰਨ ਵਾਲਾ ਹੈ। ਕੱਲੇ ਕੱਲੇ ਸ਼ਬਦ ਦੇ ਵਿੱਚ ਬਹੁਤ ਸ਼ਕਤੀ ਹੈ ਤੇ ਬਾਣੀ ਜਿਹੜੀ ਹੈ ਪੜ੍ਹਨੀ ਚਾਹੀਦੀ ਹੈ, ਮਨ ਟਿਕੇ ਨਾ ਟਿਕੇ। ਮਹਾਂਪੁਰਸ਼ ਜਿਹੜੇ ਨੇ ਬਾਰ-ਬਾਰ ਇਹੀ ਸਮਝਾਉਂਦੇ ਨੇ ਕਿ ਮਨ ਨਹੀਂ ਟਿਕਦਾ, ਇਹ ਨਹੀਂ ਕਿ ਬਾਣੀ ਪੜ੍ਹਨੀ ਛੱਡ ਦਿਓ। ਮਨ ਟਿਕੇ ਨਾ ਟਿਕੇ, ਬਾਣੀ ਪੜ੍ਹਦੇ ਰਹੋ। ਇੱਕ ਦਿਨ ਆਏਗਾ ਕਿ ਮਨ ਵੀ ਟਿਕੇਗਾ। ਤੇ ਸਾਧ ਸੰਗਤ ਜੀ, ਫਿਰ ਇੱਕ ਕੀਤਾ ਹੋਇਆ ਜਪਜੀ ਸਾਹਿਬ ਵੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਤੇ ਜੇ ਮਨ ਦਾ ਟਿਕਾਓ ਨਹੀਂ, ਮਨ ਖਿੰਡਾਓ ਦੇ ਅੰਦਰ ਹੈ, ਫਿਰ ਅਸੀਂ ਜਿੰਨੇ ਮਰਜ਼ੀ ਬਾਣੀ ਦੇ ਪਾਠ ਕਰੀ ਜਾਈਏ, ਜਾਪ ਕਰੀ ਜਾਈਏ, ਫਿਰ ਓਨਾ ਟਾਈਮ ਲੇਖੇ ਦੇ ਵਿੱਚ ਨਹੀਂ ਪੈਂਦੇ। ਸੋ ਬਾਣੀ ਪੜ੍ਹਨੀ ਤੇ ਨਿਰੰਤਰ ਪੜ੍ਹਨੀ, ਡੇਲੀ ਪੜ੍ਹਨੀ, ਫਿਰ ਬਾਣੀ 'ਚ ਮਨ ਜਿਹੜਾ ਹੈ ਹੌਲੀ ਹੌਲੀ ਜਿਹੜਾ ਹੈ ਟਿਕਾਓ ਦੇ ਵਿੱਚ ਆਉਣਾ ਸ਼ੁਰੂ ਹੁੰਦਾ ਹੈ। ਜਿਵੇਂ ਪਹਿਲਾਂ ਦਾਸ ਨੇ ਬੇਨਤੀ ਕੀਤੀ ਹੈ ਕਿ ਬਾਣੀ 'ਚ ਮਨ ਨਾ ਲੱਗਦਾ ਹੋਵੇ ਤੇ ਪਹਿਲਾਂ ਸ਼ਹੀਦਾਂ ਨੂੰ ਧੰਨ ਕਹਿਣਾ ਸ਼ੁਰੂ ਕਰ ਦਿਓ, ਗੁਰੂ ਸਾਹਿਬਾਨਾਂ ਨੂੰ ਧੰਨ ਕਹਿਣਾ ਸ਼ੁਰੂ ਕਰ ਦਿਓ ਤੇ ਬੇਨਤੀ ਕਰਨੀ ਕਿ ਪਾਤਸ਼ਾਹ ਜੀਓ, ਅਸੀਂ ਬਾਣੀ ਦਾ ਜਾਪ ਕਰਨ ਲੱਗੇ ਹਾਂ, ਆਪਣੀ ਕਿਰਪਾ ਕਰਕੇ ਹੱਥ ਦੇ ਕੇ ਬਾਣੀ ਪੜ੍ਹਵਾ ਲੈਣਾ। ਸਾਧ ਸੰਗਤ ਜੀ, ਸ਼ਹੀਦ ਸਿੰਘ ਫਿਰ ਇਹ ਅਰਦਾਸ ਵੀ ਜ਼ਰੂਰ ਪ੍ਰਵਾਨ ਕਰਦੇ ਨੇ। ਬਾਣੀ ਜਿਹੜਾ ਹੈ ਫਿਰ ਮਨ ਕੇ ਭਟਕਣਾ ਖਤਮ ਹੋ ਜਾਂਦੀ ਹੈ ਤੇ ਫਿਰ ਬਾਣੀ 'ਚ ਮਨ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇੱਕ ਦਿਨ 'ਚ ਨਹੀਂ ਹੁੰਦਾ ਇਹ, ਬਾਰ-ਬਾਰ ਪੁਕਾਰ ਕਰਨੀ, ਬਾਰ-ਬਾਰ ਅਰਦਾਸ ਕਰਨੀ, ਕਿਉਂਕਿ ਸਾਡੀ ਅਵਸਥਾ ਉਹ ਨਹੀਂ ਕਿ ਅਸੀਂ ਇੱਕ ਦਿਨ ਅਰਦਾਸ ਕਰੀਏ ਤੇ ਸਾਡੀ ਛਿਨ 'ਚ ਪੂਰੀ ਹੋ ਜਾਵੇ। ਉਸ ਅਵਸਥਾ 'ਤੇ ਪਹੁੰਚਣ ਲਈ ਸਾਨੂੰ ਪਹਿਲਾਂ ਬਾਣੀ ਪੜ੍ਹਨੀ ਪਏਗੀ, ਬਾਣੀ ਦਾ ਜਾਪ ਨਿਰੰਤਰ ਕਰਨਾ ਪਏਗਾ, ਬਾਣੀ ਨੂੰ ਰਸਨਾ 'ਤੇ ਚਲਾਉਣਾ ਪਏਗਾ, ਬਾਣੀ ਨੂੰ ਚਲੰਤ ਕਰਨਾ ਪਏਗਾ, ਬਾਣੀ ਕੰਠ ਕਰਨੀ ਪਏਗੀ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ। ਸਾਧ ਸੰਗਤ ਜੀ, ਬਾਣੀ ਲਾਭਦਾਇਕ ਹੈ, ਬਾਣੀ ਲਾਭ ਦਿੰਦੀ ਹੈ ਤੇ ਵਧੇਰੇ ਲਾਭ ਦਿੰਦੀ ਹੈ, ਬਹੁਤ ਲਾਭ ਦਿੰਦੀ ਹੈ ਜੇ ਮਨ ਵਿੱਚ ਸ਼ਰਧਾ ਹੋਵੇ, ਕਿਉਂਕਿ ਗੁਰਾਂ ਦੇ ਮੁਖ ਤੋਂ ਨਿਕਲੀ ਹੋਈ ਹੈ ਇਹ। ਜੇ ਕੋਈ ਮੰਤਰ, ਜਾਦੂ ਟੂਣੇ, ਜੰਤਰ ਤੰਤਰ ਕਰਦਾ ਏ, ਉਹਨਾਂ ਦੇ ਵਿੱਚ ਵੀ ਸ਼ਕਤੀ ਹੁੰਦੀ ਹੈ, ਜ਼ਰੂਰ ਹੁੰਦੀ ਹੈ, ਪਰ ਸਾਧ ਸੰਗਤ ਜੀ, ਇਹ ਜੰਤਰ ਮੰਤਰ ਤੰਤਰ ਕਿਤੇ ਨਾ ਕਿਤੇ ਜਾ ਕੇ ਫੇਲ ਹੋ ਜਾਂਦੇ ਨੇ, ਕਿਉਂਕਿ ਇਹ ਨੈਗੇਟਿਵ ਚੀਜ਼ਾਂ ਨੇ ਸਾਰੀਆਂ, ਇਹ ਨੈਗੇਟਿਵ ਤੌਰ 'ਤੇ ਵਰਤੀਆਂ ਜਾਣ ਵਾਲੀਆਂ ਨੇ, ਭਲਾ ਨਹੀਂ ਕਰਦੀਆਂ ਕਿਸੇ ਦੀਆਂ। ਪਰ ਜਿਹੜੀ ਗੁਰਬਾਣੀ ਹੈ, ਗੁਰਬਾਣੀ ਦਾ ਸ਼ਬਦ ਹੈ, ਇਹ ਹਮੇਸ਼ਾ ਭਲਾ ਹੀ ਕਰਦੀ ਹੈ, ਕਦੀ ਕਿਸੇ ਦਾ ਨੁਕਸਾਨ ਨਹੀਂ ਕਰਦੀ। ਹੁਣ ਤੁਸੀਂ ਕਹੋ ਕਿ ਮੈਂ ਬਾਣੀ ਪੜ੍ਹਦਾ ਹਾਂ ਕਿ ਫਲਾਣੇ ਦਾ ਮੈਂ ਇੰਨੇ ਪਾਠ ਕਰੂੰਗਾ ਕਿ ਫਲਾਣੇ ਦਾ ਨੁਕਸਾਨ ਹੋ ਜਾਵੇ, ਕਿ ਬਾਣੀ ਪੜ੍ਹੀ ਕਿ ਦੂਜੇ ਦਾ ਨੁਕਸਾਨ ਕਰ ਸਕਦੀ ਹੈ? ਨਹੀਂ। ਜਿੰਨੀਆਂ ਮਰਜ਼ੀ ਅਰਦਾਸਾਂ ਕਰੀ ਜਾਓ, ਕਿਉਂਕਿ ਸਾਧ ਸੰਗਤ ਜੀ, ਜਿਵੇਂ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਡਿਸਕਸ ਇਹ ਚੀਜ਼ਾਂ ਕਰਦੇ ਰਹੇ ਹਾਂ ਕਿ ਬਾਣੀ ਤੇ ਅਰਦਾਸ, ਬਾਣੀ ਪੜ੍ਹ ਕੇ ਜੇ ਅਰਦਾਸ ਕਰਦੇ ਹਾਂ, ਅਰਦਾਸ ਪ੍ਰਵਾਨ ਹੁੰਦੀ ਹੈ, ਪਰ ਅਰਦਾਸ ਕਿਵੇਂ ਦੀ ਹੋਵੇ? ਮਨ ਵਿੱਚ ਸ਼ਰਧਾ ਪਰਪੱਕ ਹੋਵੇ, ਮਨ ਡੋਲਦਾ ਨਾ ਹੋਵੇ ਤੇ ਮਨ ਵਿੱਚ ਇਹ ਸੋਚਣਾ ਕਿ ਮੈਂ ਅਰਦਾਸ ਜਾਇਜ਼ ਕਰ ਰਿਹਾ ਕਿ ਨਜਾਇਜ਼ ਕਰ ਰਿਹਾ, ਕਿਉਂਕਿ ਨਜਾਇਜ਼ ਅਰਦਾਸ ਕਦੀ ਪ੍ਰਵਾਨ ਨਹੀਂ ਹੋਣੀ, ਜਿੰਨੀਆਂ ਮਰਜ਼ੀ ਅਰਦਾਸਾਂ ਕਰੀ ਜਾਈਏ। ਤੇ ਅਸੀਂ ਨਿਤਾਬੱਧ ਸਾਖੀਆਂ ਸਾਂਝੀਆਂ ਕਰਦੇ ਹਾਂ, ਕਈ ਜਿਹੜੇ ਗੁਰਸਿੱਖ ਨੇ ਜਿਨ੍ਹਾਂ ਦੀ ਅਰਦਾਸ ਛਿਨ ਮਾਤਰ 'ਚ ਪੂਰੀ ਹੋ ਜਾਂਦੀ ਹੈ, ਤੇ ਉਹਨਾਂ ਨੇ ਐਸੀ ਅਰਦਾਸ ਕਿਵੇਂ ਕੀਤੀ, ਕਿਵੇਂ ਅਰਦਾਸ ਕੀਤੀ ਕਿ ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਅਰਦਾਸ ਛਿਨ ਮਾਤਰ ਦੇ ਵਿੱਚ ਪੂਰੀ ਹੋ ਗਈ। ਉਹ ਜ਼ਰੂਰ ਵਾਚਣਾ ਚਾਹੀਦਾ ਹੈ, ਸਮਝਣਾ ਚਾਹੀਦਾ ਹੈ। ਸਾਧ ਸੰਗਤ ਜੀ, ਜਿਵੇਂ ਅਸੀਂ ਨਿਤਾਬੱਧ ਸਾਖੀਆਂ ਹੱਡਬੀਤੀਆਂ ਮਹਾਂਪੁਰਸ਼ਾਂ ਦੀਆਂ ਸਾਂਝੀਆਂ ਕਰਦੇ ਹਾਂ ਕਿ ਸਾਧ ਸੰਗਤ ਜੀ ਕਿਵੇਂ ਗੁਰੂ ਕੀ ਬਾਣੀ ਜੋ ਹੈ, ਜੇ ਕੋਈ ਪੜ੍ਹਨ ਲੱਗ ਜਾਵੇ ਵਿਧੀ ਦੇ ਅਨੁਸਾਰ, ਸਿਧਾਂਤ ਦੇ ਅਨੁਸਾਰ, ਸ਼ੁੱਧਤਾ ਦੇ ਨਾਲ ਬਾਣੀ ਪੜ੍ਹੇ ਤੇ ਬਾਣੀ ਪੜ੍ਹਿਆਂ ਉਹਨਾਂ ਨੂੰ ਕੀ ਲਾਭ ਪ੍ਰਾਪਤ ਹੋ ਸਕਦਾ ਹੈ, ਕਿਉਂਕਿ ਬਾਣੀ ਕਸ਼ਟ ਦੂਰ ਕਰਦੀ ਹੈ। ਵੱਡੇ ਤੋਂ ਵੱਡੇ ਰੋਗ ਜਿਹੜੇ ਨੇ ਬਾਣੀ ਪੜ੍ਹਿਆਂ ਦੂਰ ਹੁੰਦੇ ਨੇ। ਬਾਣੀ ਜਿਹੜੀ ਹੈ ਉਹ ਸਾਡੇ ਅੰਦਰ ਸ਼ੁੱਧਤਾ ਲਿਆਉਂਦੀ ਹੈ। ਬਾਣੀ ਕਰਮਾਂ ਕਰਮਾਂ ਦੇ ਜਿਹੜੇ ਰੋਗ ਨੇ, ਕਸ਼ਟ ਨੇ, ਉਹਨਾਂ ਨੂੰ ਦੂਰ ਕਰਦੀ ਹੈ। ਸੋ ਬਾਣੀ ਹਮੇਸ਼ਾ ਨਿਯਮ ਦੇ ਅਨੁਸਾਰ ਪੜ੍ਹਨੀ ਚਾਹੀਦੀ ਹੈ। ਤੇ ਸਾਧ ਸੰਗਤ ਜੀ, ਬਾਣੀ ਨੇ
ਹਮੇਸ਼ਾ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਰਹਿਣਾ ਚਾਹੀਦਾ। ਜੇ ਸ਼ਹੀਦ ਸਿੰਘ ਖੁਸ਼ ਹੋ ਜਾਣ, ਗੁਰੂ ਸਾਹਿਬਾਨ ਵੀ ਖੁਸ਼ ਹੋ ਜਾਂਦੇ ਨੇ ਤੇ ਸ਼ਹੀਦਾਂ ਦੀ ਖੁਸ਼ੀ ਤੇ ਗੁਰੂ ਸਾਹਿਬਾਨਾਂ ਦੀ ਖੁਸ਼ੀ ਸਾਰੇ ਸੁੱਖਾਂ ਦੀ ਦਾਤੀ ਹੈ। ਸੋ ਸਾਧ ਸੰਗਤ ਜੀ, ਬਾਣੀ ਦਾ ਜਾਪ ਵੱਧ ਤੋਂ ਵੱਧ ਕਰੋ। ਕੋਈ ਵੀ ਬਾਣੀ ਹੋਵੇ, ਜੇ ਅਸੀਂ ਜਾਪ ਕਰਦੇ ਹਾਂ ਨਿਯਮ ਦੇ ਅਨੁਸਾਰ ਤੇ ਲਾਭ ਹੀ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਹਮੇਸ਼ਾ ਸ਼ਹੀਦਾਂ ਨੂੰ ਯਾਦ ਰੱਖੋ, ਗੁਰੂ ਸਾਹਿਬਾਨਾਂ ਨੂੰ ਯਾਦ ਰੱਖੋ, ਅੰਮ੍ਰਿਤ ਵੇਲਾ ਸਾਂਭੋ, ਬਾਣੇ ਬਾਣੀ ਦੇ ਧਾਰਨੀ ਬਣੋ ਤੇ ਸਾਰੇ ਕਾਰਜ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਾਸ ਹੋਣਗੇ, ਕੋਈ ਵੀ ਕੰਮ ਅੜਿਆ ਨਹੀਂ ਰਹਿ ਸਕਦਾ। ਸੋ ਸਾਧ ਸੰਗਤ ਜੀ, ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਜੇ ਚਾਹੀਦੀ ਹੋਵੇ, ਤੁਸੀਂ ਕਮੈਂਟ ਕਰ ਸਕਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਜਿੰਨੀ ਵੀ ਗੁਰੂ ਮਹਾਰਾਜ ਨੇ ਬੁੱਧੀ ਬਖਸ਼ੀ ਹੈ, ਉਹਦੇ ਅਨੁਸਾਰ ਤੁਹਾਡੇ ਜਵਾਬ ਦੇਣ ਦਾ ਯਤਨ ਕਰਾਂਗੇ। ਸੋ ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਬਾਰੇ, ਬਾਬਾ ਦੀਪ ਸਿੰਘ ਜੀ ਬਾਰੇ ਜਿੰਨਾ ਕੁ ਦੱਸ ਰਹੇ ਨੇ ਮਹਾਂਪੁਰਸ਼ਾਂ ਪਾਸੋਂ ਸੁਣਿਆ ਜਾਂ ਜਿੰਨਾ ਕੁ ਪੜ੍ਹਿਆ ਜਾਂ ਜਿੰਨੀ ਮਹਾਰਾਜ ਨੇ ਬੁੱਧ ਬਖਸ਼ੀ ਹੈ, ਓਨਾ ਕੁ ਆਪ ਸਭ ਦੇ ਨਾਲ ਸਾਂਝ ਪਾਉਂਦੇ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨ, ਸੇਵਾ ਇੱਦਾਂ ਹੀ ਲੈਂਦੇ ਰਹਿਣ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਜਪੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।